ਚਲੋ ਜੀ, ਹਾਂਜੀ।
ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਮਸਲਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਜੀ ਦੇ ਹੁਕਮਾਂ ਨਾਲ ਸਾਡੇ ਜਿੰਨੇ ਵੀ ਕੋਈ ਵੀ ਵਾਰਦਾਤ ਖੋਹ ਦੀ, ਚੋਰੀ ਦੀ ਹੁੰਦੀ, ਅਸੀਂ ਉਹਨਾਂ ਨੂੰ ਪਹਿਲ ਦੇ ਆਧਾਰ ਤੇ 24 ਘੰਟੇ ਦੇ ਅੰਦਰ ਅੰਦਰ ਟਰੇਸ ਕਰਨ ਦੀ ਸਾਡੀਆਂ ਟੀਮਾਂ ਉਪਰਾਲਾ ਕਰ ਰਹੀਆਂ ਨੇ। ਇਸੇ ਮੁਹਿੰਮ ਦੇ ਤਹਿਤ ਸਾਡੇ ਇੱਕ 5 ਤਰੀਕ 5 ਅਪ੍ਰੈਲ 2024 ਨੂੰ ਸਵੇਰੇ 6:15 ਪੱਖੋਵਾਲੀਆ ਜੀਵਨ ਕੁਮਾਰ, ਜਿਹਦੀ ਇੱਕ ਸਪੇਅਰ ਪਾਰਟ ਦੀ ਦੁਕਾਨ ਹੈ, ਉੱਥੇ ਇੱਕ ਵਾਰਦਾਤ ਹੋਈ ਸੀ, ਜਿਹਦੇ ਵਿੱਚ ਹਥਿਆਰ ਦਿਖਾ ਕੇ ਉਹਨਾਂ ਨੇ ਜਿਹੜੇ ਦੋਸ਼ੀਆਂ ਨੇ ਜਿਹੜਾ ਗੱਲਾ ਹੈ, ਜਿਹੜਾ ਦੁਕਾਨ ਦਾ ਗੱਲਾ, ਉਹਦੇ 'ਚ 5000 ਰੁਪਇਆ ਨਗਦੀ ਚੋਰੀ ਕਰ ਲਈ ਸੀ ਤੇ ਉਸ ਤੋਂ ਬਾਅਦ ਇਹ ਆਟੋ ਗੱਡੀ 'ਚ ਫਰਾਰ ਹੋ ਗਏ ਸੀ। ਉਸੇ ਸਮੇਂ ਤੋਂ ਹੀ ਸਾਡੀ ਜਿਹੜੀਆਂ ਸਿਟੀ ਬਰਨਾਲਾ, ਸਿਟੀ 1 ਬਰਨਾਲਾ ਦੀ ਟੀਮ, ਡੀਐਸਪੀ ਸਰਦਾਰ ਸਤਵੀਰ ਸਿੰਘ ਬਰਨਾਲਾ, ਇਹਨਾਂ ਦੀ ਸੁਪਰਵਿਜ਼ਨ 'ਚ ਟੀਮਾਂ ਬਣਾਈਆਂ ਗਈਆਂ ਤੇ ਟੈਕਨੀਕਲ ਸਾਰੇ ਪੱਖੋਂ ਤੇ ਸਾਡੀ ਜਿਹੜੀ ਸੀਕਰੇਟ ਇਨਫੋਰਮੇਸ਼ਨ ਨੂੰ ਅਸੀਂ ਨਾਲ ਲੈਂਦੇ ਹੋਏ ਇਹ ਜਿਹੜਾ ਵਾਰਦਾਤ ਨੂੰ ਟਰੇਸ ਕੀਤਾ, ਜਿਹਦੇ ਵਿੱਚ ਸਾਡੇ ਕੋਲ ਤਿੰਨ ਦੋਸ਼ੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ। ਤੇ ਇਹਦੇ ਵਿੱਚ ਜਿਹੜਾ ਕਿ ਤਿੰਨ ਦੋਸ਼ੀ ਹੈਗੇ ਨੇ, ਜਸਵਿੰਦਰ ਸਿੰਘ ਉਰਫ ਨਿੱਕਾ, ਵਾਸੀ ਮਾਸ਼ੀਕੇ, ਦੂਸਰਾ ਦੋਸ਼ੀ ਹੈਗਾ ਜੀ ਗੁਰਪ੍ਰੀਤ ਸਿੰਘ ਉਰਫ ਗੋਪੀ, ਵਾਸੀ ਬੁੱਟਰ ਕਲਾਂ, ਅਤੇ ਤੀਜਾ ਦੋਸ਼ੀ ਅਮਨਦੀਪ ਸਿੰਘ ਪੁੱਤਰ ਗੁਰਪ੍ਰੇਮ ਸਿੰਘ, ਵਾਸੀ ਬੁੱਟਰ ਕਲਾਂ, ਜ਼ਿਲ੍ਹਾ ਮੋਗਾ। ਇਹ ਵਾਰਦਾਤ ਇਹਨਾਂ ਨੇ ਅੰਜਾਮ ਕੀਤੀ ਹੈ ਤੇ ਇਹ ਇਹਨਾਂ ਨੇ ਮੰਨਿਆ ਕਿ ਇਹਨਾਂ ਵੱਲੋਂ ਹੀ ਵਾਰਦਾਤ ਹੋਈ ਹੈ। ਇਹਦੇ ਵਿੱਚ ਵਾਰਦਾਤ 'ਚ ਅਸੀਂ ਜਿਹੜੀ ਅਹਿਮ ਖੁਲਾਸਾ ਹੋਇਆ ਕਿ ਅਸੀਂ ਜਿਹੜਾ ਵੈਪਨ ਹੈਗਾ ਇੱਕ ਖਿਡੌਣਾ ਹੈ, ਉਹ ਰਿਕਵਰ ਕੀਤਾ, ਜਿਹੜਾ ਦਿਖਾ ਕੇ ਇਹਨਾਂ ਨੇ ਉਸ ਡਰ ਦੇ ਤਹਿਤ ਇਹ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਸਾਡੇ ਕੋਲ ਰਿਕਵਰੀ ਇਹ ਇਸ ਪ੍ਰਕਾਰ ਹੈਗੀ। ਇੱਕ ਆਲਟੋ ਕਾਰ ਹੈ ਜੀ, ਚਿੱਟਾ ਰੰਗ, ਜਿਹੜਾ ਕਿ ਦੋਸ਼ੀ ਜਸਵਿੰਦਰ ਸਿੰਘ ਇਹਦੇ ਫਾਦਰ ਦੇ ਨਾਂ ਤੇ ਹੈ। ਇਸ ਤੋਂ ਇਲਾਵਾ ਸਾਡੇ ਕੋਲ ਜਿਹੜੀ 5000 ਨਗਦੀ ਹੈ, ਉਹ ਬਰਾਮਦ ਹੋ ਗਈ ਹੈ ਜੀ, ਤੇ ਇੱਕ ਮੋਬਾਈਲ ਫੋਨ ਤੇ ਖੋਹ ਕੀਤੀਆਂ ਸੋਨੇ ਦੀਆਂ ਇੱਕ ਜੋੜਾ ਟੌਪਸ, ਜਿਹੜੇ ਹੋਰ ਕੋਈ ਵਾਰਦਾਤ ਆ ਉਹ ਵੀ ਸਾਡੇ ਕੋਲ ਰਿਕਵਰ ਹੋਈ ਹੈ, ਜਿਹੜੇ ਕਿ ਅਜੇ ਪੁੱਛਗਿੱਛ ਜਾਰੀ ਹੈ। ਤੇ ਇਸ ਤੋਂ ਇਲਾਵਾ ਜਿਹੜਾ ਡਰਾਉਣ ਵਾਲਾ ਇੱਕ ਖਿਡੌਣਾ ਪਿਸਟਲ, ਇਹ ਰਿਕਵਰ ਕੀਤਾ ਗਿਆ ਹੈ।
ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ?
ਕੋਈ ਸਰ ਪੁਲਿਸ ਰਿਮਾਂਡ ਵਗੈਰਾ?
ਹਾਂ, ਇਹਨਾਂ ਤੇ ਜਦੋਂ ਹੁਣ ਤੱਕ ਦੀ ਜੋ ਪੁੱਛਗਿੱਛ ਹੈ, ਉਹਦੇ ਮੁਤਾਬਕ ਜਿਹੜਾ ਅਮਨਦੀਪ ਸਿੰਘ ਹੈ, ਇਹਦੇ ਤੇ ਆਲਰੇਡੀ 6 ਪਰਚੇ ਲੁੱਟਾਂ ਖੋਹਾਂ ਦੇ ਤੇ ਵਿੱਚ ਕੁਝ ਆਰਮ ਐਕਟ ਵੀ ਲੱਗਾ ਹੈ, ਉਹ ਪਰਚੇ ਵੀ ਇਹਦੇ ਤੇ ਆਲਰੇਡੀ ਦਰਜ ਨੇ।
ਮੌਕੇ ਤੇ ਜਾਮ ਕੀਤਾ ਗਿਆ, ਹੁਣ ਪਹਿਲਾਂ ਬਣਾ ਕੇ ਲੈ ਕੇ ਆਇਆ।
ਜਿਹੜਾ ਗੁਰਪ੍ਰੀਤ ਸਿੰਘ ਹੈ, ਇਹਦੇ ਖਿਲਾਫ ਇੱਕ ਮੁਕੱਦਮਾ ਆਲਰੇਡੀ ਦਰਜ ਹੈ ਜੀ, ਪੀਐਸ ਮਹਿਣਾ, ਜ਼ਿਲ੍ਹਾ ਮੋਗਾ। ਤੇ ਤੀਜਾ ਜਸਵਿੰਦਰ ਸਿੰਘ, ਇਹਦੇ ਖਿਲਾਫ ਵੀ ਪਰਚਾ ਹੈਗਾ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਤੇ ਇਸ ਕਰਕੇ ਇਹ ਜਿਹੜੀ ਵਾਰਦਾਤ ਟਰੇਸ ਹੋ ਗਈ ਹੈ, ਅਜੇ ਪੁੱਛਗਿੱਛ ਜਾਰੀ ਹੈ ਤੇ ਅਸੀਂ ਹੋਰ ਵੀ ਇਹਦੇ ਤੋਂ ਹੋਰ ਖੁਲਾਸੇ ਹੋਣ ਦੀ ਉਮੀਦ ਹੈ, ਜੇ ਜੇ ਹੋਣਗੇ ਤੁਹਾਨੂੰ ਦੇ ਦਿੱਤੇ।
ਜਿਵੇਂ ਇਹ ਲੱਗਦਾ ਜੀ, ਇਹ ਮਤਲਬ ਕਿ ਬਰਨਾਲੇ ਸ਼ਹਿਰ ਦੇ ਰਹਿਣ ਵਾਲੇ ਨਹੀਂ, ਪਰ ਇਹਨਾਂ ਨੂੰ ਸ਼ਹਿਰ ਬਾਰੇ ਕਿਵੇਂ ਜਾਣਕਾਰੀ, ਖਾਸ ਕਰਕੇ ਉਹ ਦੁਕਾਨ?
ਸ਼ਹਿਰ ਬਾਰੇ ਨਾਲ ਦਾ ਜ਼ਿਲ੍ਹਾ ਹੈ ਜੀ ਮੋਗਾ, ਤੇ ਰੈਕੀ ਕਰ ਲੈਂਦੇ ਨੇ ਉਹ। ਅੱਜ ਕੱਲ੍ਹ ਤਾਂ ਸਾਰੇ ਪਾਸੇ ਇਨਫੋਰਮੇਸ਼ਨ ਆਈ ਜਾਂਦੀ ਹੈ, ਰੈਕੀ ਕਰਕੇ ਤੇ ਇਹਨਾਂ ਨੂੰ ਇਨਫੋਰਮੇਸ਼ਨ।
ਕੋਈ ਸਰ ਰਿਮਾਂਡ ਹਾਸਲ ਕੀਤਾ ਗਿਆ?
ਅਜੇ ਪੇਸ਼ ਹੋਣਾ ਹੈ ਜੀ, ਤੇ ਉਸ ਮੁਤਾਬਕ ਜੋ ਵੀ ਜੱਜ ਸਾਹਿਬ ਦੇ।
ਸਰ, ਕਿੱਥੋਂ ਅਰੈਸਟ ਕਰੇ ਗਏ ਜੀ?
ਇਹ ਸਾਡੀ ਟੀਮਾਂ ਨੇ, ਅਸੀਂ ਆਪ ਇਹਨਾਂ ਦੀ ਲੋਕੇਸ਼ਨ ਲੈ ਕੇ ਇਨਫੋਰਮੇਸ਼ਨ।
ਸਰ, ਕਿਹੜੇ ਏਰੀਏ 'ਚੋਂ ਫੜੇ ਗਏ ਜੀ?
ਇਹ ਮੋਗੇ ਤੋਂ ਫੜੇ।
ਸਰ, ਗੱਲ ਕਰੀਏ ਜਿਵੇਂ ਹੁਣ ਵੋਟਾਂ ਦੇ ਮੱਦੇਨਜ਼ਰ ਅਸਲਾ ਜਿਹੜਾ ਕੀ ਆ ਉਹ ਜਮ੍ਹਾਂ ਕਰਾ ਲਿੱਤਾ ਗਿਆ ਤੇ ਇਹੋ ਜਿਹੀਆਂ ਵਾਰਦਾਤਾਂ ਮਤਲਬ ਕੋਈ ਕਹਿ ਕੇ ਕਿ ਹੈਗੀ ਆ ਨਾ ਹੈਗੀ ਆ ਪਿਸਟਲ ਮੇਰੇ ਕੋਲੇ, ਇਹਨਾਂ ਦਾ ਜਿਹੜਾ ਡਰ ਆ ਬਿਲਕੁਲ ਖਤਮ ਹੋ ਚੁੱਕਿਆ, ਉਹਦੇ ਲਈ ਆਪਾਂ ਕੀ ਕਰ ਰਹੇ ਹਾਂ?
ਨਹੀਂ, ਸਾਡੀ ਜਿਹੜੀ ਆ ਤਾਂ ਮਾਨਯੋਗ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਨਾਲ ਅਸੀਂ ਸਾਰਿਆਂ ਦੇ ਜਿੰਨੇ ਵੀ ਅਸਲਾ ਲਾਇਸੈਂਸ ਧਾਰਕ ਨੇ ਉਹਨਾਂ ਨੂੰ ਅਪੀਲ ਕੀਤੀ ਤੇ ਸਾਡਾ ਆਲਰੇਡੀ ਅਰਾਊਂਡ 85% ਜਿਹੜਾ ਜ਼ਿਲ੍ਹੇ ਦਾ ਅਸਲਾ ਆਲਰੇਡੀ ਜਮ੍ਹਾਂ ਹੋ ਗਿਆ। ਹੁਣ ਅਸੀਂ ਐਪਲੀਕੇਸ਼ਨਾਂ ਲੈ ਰਹੇ ਹਾਂ, ਜਿਨ੍ਹਾਂ ਨੇ ਉਹਦੇ ਵਿੱਚ ਕੋਈ ਰਿਆਇਤ ਹੈ, ਕਿਸੇ ਦਾ ਕੋਈ ਸਿਕਿਉਰਿਟੀ ਗਾਰਡ ਹੈ, ਕੋਈ ਸੁਨਿਆਰਾ ਹੈ, ਕੋਈ ਆੜ੍ਹਤੀ ਹੈ, ਉਹ ਅਸੀਂ ਐਪਲੀਕੇਸ਼ਨਾਂ ਨੂੰ ਆਧਾਰ 'ਤੇ ਚੱਲ ਰਹੇ ਹਾਂ। ਜਿਹੜਾ ਇੱਥੇ ਅਸਲਾ ਜਿਹੜਾ ਇਹਨਾਂ ਨੇ ਸ਼ੋਅ ਕੀਤਾ, ਇਹ ਇੱਕ ਖਿਡੌਣਾ ਹੈ, ਉਹਨੂੰ ਦਿਖਾ ਕੇ ਉਹਦੀ ਆੜ ਦੇ ਉੱਤੇ ਇਹ ਵਾਰਦਾਤ ਕੀਤੀ ਹੈ ਤੇ ਉਹ ਖਿਡੌਣਾ ਵੀ ਅਸੀਂ ਇਹ ਰਿਕਵਰ ਕਰ ਲਿਆ।
ਸਰ, ਬਰਨਾਲਾ 'ਚ ਇਹਨਾਂ ਦੀ ਪਹਿਲੀ ਵਾਰਦਾਤ ਸੀ?
ਬਰਨਾਲਾ ਦੇ ਵਿੱਚ ਅਜੇ ਪੁੱਛਗਿੱਛ ਜਾਰੀ ਹੈ, ਅਜੇ ਹੁਣ ਖੁਲਾਸੇ ਹੋਣਗੇ, ਅਜੇ it's too early to say.
Sir, ਕੱਲ੍ਹ ਇੱਕ ਘਟਨਾ ਹੋਈ ਹੈ, 2,70,000 ਰੁਪਇਆ ਕਾਰ ਦਾ ਸ਼ੀਸ਼ਾ ਤੋੜ ਕੇ ਲੈ ਗਏ ਜੀ, ਉਹਦੇ ਵਿੱਚ ਸਰ ਕੀ ਕਾਰਵਾਈ?
ਉਹਦੇ ਵਿੱਚ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਸਵਾਰ ਸੀ ਤੇ ਉਹਦੇ ਵਿੱਚ ਇਹ ਸਾਨੂੰ ਕਾਫੀ ਲੀਡਸ ਮਿਲੀਆਂ ਨੇ। ਸੀਸੀਟੀਵੀ ਕੈਮਰਾ ਅਸੀਂ ਟਰੇਸ ਕਰ ਰਹੇ ਹਾਂ, ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਨੇ ਤੇ ਸਾਡਾ ਉਹਦੇ ਵਿੱਚ।